ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ jujhar vlogs channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਇਸੇ ਉਮੀਦ ਦੇ ਨਾਲ ਆਪਾਂ ਇੱਕ ਵਲੌਗ the and ਕਰਕੇ, ਐਡੀਟਿੰਗ ਕਰਕੇ ਮੈਂ ਦੁਬਾਰਾ ਫੇਰ ਤੋਂ ਵਲੌਗ ਸ਼ੁਰੂ ਕਰ ਲਿਆ, ਕਿਉਂਕਿ ਨਾ ਤਾਂ ਕੱਲ ਕੋਈ ਵੀਡੀਓ ਬਣੀ ਸੀਗੀ, ਅੱਜ ਹੀ ਬਣਾਈ ਆ, ਅੱਜ ਹੀ ਐਡੀਟਿੰਗ ਕਰੀ ਆ। ਹਾਂਜੀ, ਤੇ ਅੱਜ ਵੀ ਸਵੇਰ ਦਾ ਤਾਂ ਚੰਗੀ ਤਰ੍ਹਾਂ ਕੋਈ ਵਲੌਗ ਬਣਿਆ ਹੀ ਨਹੀਂ ਸੀਗਾ। ਫੇਰ ਡੈਡੀ ਆ ਗਏ, ਮੈਂ ਬਲੌਗ ਬਣਾਉਣਾ ਸ਼ੁਰੂ ਕੀਤਾ ਹੀ ਹੋਇਆ ਸੀ, ਵਿੱਚ ਦੀ ਡੈਡੀ ਆ ਗਏ, ਡੈਡੀ ਨਾਲ ਬੈਠੇ ਰਹੇ, ਗੱਲਾਂ ਬਾਤਾਂ ਮਾਰੀ ਗਏ। ਤੁਸੀਂ ਦੇਖ ਲਈ ਹੋਣੀ ਆ ਉਹ ਵਾਲੀ ਵੀਡੀਓ, ਹਨਾ। ਤੇ ਡੈਡੀ ਮੇਰੇ ਖਿਆਲ ਨਾਲ 2 ਕੁ ਮਹੀਨੇ ਬਾਅਦ ਦੁਬਾਰਾ ਫੇਰ ਹਜ਼ੂਰ ਸਾਹਿਬ ਜਾਇਆ ਏ ਤੇ ਉਹ ਆਏ ਸੀਗੇ ਆਪਾਂ ਨੂੰ ਪ੍ਰਸ਼ਾਦ ਦੇਣ ਤੇ ਵਧੀਆ ਯਾਤਰਾ ਹੋਈ ਉਹਨਾਂ ਦੀ, ਬਹੁਤ ਵਧੀਆ। ਇਸ ਵਾਰ ਕਹਿੰਦੇ ਬਹੁਤ ਵਧੀਆ ਹੋਈ। ਪਿਛਲੀ ਵਾਰੀ ਉਹਨਾਂ ਦੇ ਜਿਹੜੇ ਸੀਗੇ ਕਹਿੰਦੇ ਗੁਰਦੁਆਰਾ ਸਾਹਿਬ ਰਹਿ ਗਏ ਸੀ ਦੇਖਣੋਂ, ਹਾਲੇ ਵੀ ਕਹਿੰਦੇ ਹਾਲੇ ਵੀ ਰਹਿ ਗਏ ਆ, ਦੁਬਾਰਾ ਫੇਰ ਜਾਵਾਂਗੇ। ਚਲੋ ਪਰਮਾਤਮਾ ਵਧੀਆ ਤੰਦਰੁਸਤੀ ਦੇਵੇ, ਹਨਾ। ਵਧੀਆ ਦਰਸ਼ਨ ਜੀ ਤੋਂ ਹੁੰਦੇ ਆ, ਹਨਾ, ਉਹ ਤਾਂ ਕਰ ਲੈਣੇ ਚਾਹੀਦੇ ਆ। ਵੈਸੇ ਵੀ ਡੈਡੀ ਹੁਣ ਫ੍ਰੀ ਆ, ਹਨਾ। ਕੀ ਐਵੇਂ ਜ਼ਿੰਦਗੀ ਦੀਆਂ, ਇਹ ਤਾਂ ਜੋ ਜਿਹਦੀ ਜ਼ਿੰਦਗੀ 'ਚ ਜੋ ਲਿਖਿਆ ਉਹਦੇ ਨਾਲ ਉਹੀਓ ਹੋਣਾ, ਉਹੀਓ ਸਾਰਾ ਕੁਝ ਬਣਨਾ। ਮਾਂ ਪਿਓ ਨੂੰ ਇੰਨਾ ਕੁ ਖੁੱਲ੍ਹੇ ਕਰ ਦਿਓ ਵੀ ਹਾਂ ਭਾਈ ਹੁਣ ਤੁਸੀਂ ਸਾਡਾ ਸਾਰਾ ਕੁਝ ਕਰਤਾ, ਸਾਡੇ ਵੀ ਬੱਚੇ ਬਰਾਬਰ ਦੇ ਹੋ ਗਏ ਆ, ਹਨਾ, ਵੀ ਹੁਣ ਤੁਸੀਂ ਆਪਣੀ ਜ਼ਿੰਦਗੀ ਨੂੰ ਆਪਦੇ ਤਰੀਕੇ ਨਾਲ ਜਿਉ ਲਓ। ਹੁਣ ਡੈਡੀ ਫ੍ਰੀ ਨੇ, ਘਰੋਂ ਵੀ ਫ੍ਰੀ। ਆਪਾਂ ਦੇਖਦੇ ਹਾਂ jujhar ਨੂੰ ਸੁੱਤਾ ਪਿਆ, ਥੱਲੇ ਨਾ ਡਿੱਗ ਜਵੇ। ਤੇ ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਚੈਨਲ ਤੇ ਪਹਿਲੀ ਵਾਰੀ ਹੁੰਦੇ ਨੇ ਤਾਂ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਠੀਕ ਹੈ ਜੀ। ਤੇ jujhar ਨੂੰ ਦੇਖਦੇ, jujhar ਸੌਂ ਗਿਆ ਮੈਨੂੰ ਲੱਗਦਾ, ਥੱਕ ਗਿਆ ਸੀਗਾ ਤੇ ਕੁਛ ਥੋੜ੍ਹਾ ਜਿਹਾ ਇਹਨੂੰ ਆਏ ਆ ਵੀ ਹੁਣ ਕਿਹੜਾ ਸਕੂਲੇ ਜਾਣਾ, ਹਨਾ। ਇਹਦੀ ਪ੍ਰੋਬਲਮ ਇਹ ਆ ਸਕੂਲ ਜਾਣ ਦੀ, ਹਨਾ, ਇਹਦਾ ਚਸ਼ਮਾ ਜਿਹੜਾ ਖਰਾਬ ਹੋ ਗਿਆ ਤੇ ਆਈਸ ਦੀ ਵੀ ਇਹਨੂੰ ਪ੍ਰੋਬਲਮ ਹੈਗੀ ਆ ਥੋੜ੍ਹੀ ਜਿਹੀ, ਹਨਾ। ਨਿਗਾਹ ਜਦੋਂ ਘੱਟ ਆ ਫਿਰ ਸਿਰ ਦੁਖੀ ਜਾਂਦਾ ਇਹਦਾ ਜਾਣੀ ਕਿ, ਹਨਾ। ਤੇ ਅੱਜ ਡਾਕਟਰ ਦੇ ਚੈੱਕਅਪ ਕਰਵਾਏ ਆ ਤੇ ਕੱਲ੍ਹ ਕਹਿੰਦੇ ਆ ਇਹਦਾ ਚਸ਼ਮਾ ਬਣ ਕੇ ਆ ਜਾਊਗਾ ਤੇ ਪਰਸੋਂ ਫਿਰ ਸਕੂਲ ਜਾਊਗਾ। ਤੇ ਹੋਮਵਰਕ ਵੀ ਨਹੀਂ ਕਰਵਾ ਸਕਦੇ ਬਿਨਾਂ ਚਸ਼ਮੇ ਤੋਂ, ਇੱਦਾਂ ਹੋਮਵਰਕ ਨਹੀਂ ਕਰਵਾ ਸਕਦੇ ਆਪਾਂ ਇਹ ਤੋਂ। ਤੇ ਹੁਣ ਸੁੱਤਾ ਪਿਆ, ਵਧੀਆ ਰੈਸਟ ਕਰੂਗਾ, ਨਹੀਂ ਤਾਂ ਫਿਰ ਇੱਦਾਂ ਹੀ ਫਿਰੀ ਜਾਂਦਾ, ਹਨਾ। ਹੁਣ ਇਹਨੂੰ ਵਧੀਆ ਸੌਂ ਲੈਣ ਦੋ, ਆਪਾਂ ਲਾਈਟ ਆਫ ਕਰ ਦਿੰਦੇ ਹਾਂ, ਸੁੱਤਾ ਰਹੂਗਾ। ਤੇ ਆਪਾਂ ਚੱਲਦੇ ਆ ਬਾਹਰ। ਟਾਈਮ ਜਿਹੜਾ ਆ 5:15 ਦਾ ਹੋ ਗਿਆ ਤੇ ਉਹਨਾਂ ਨੇ ਸ਼ਾਇਦ ਗਾਂ ਦੀ ਧਾਰ ਚੋਲੀ, ਮੈਂ ਵੀ ਮੱਝ ਦੀ ਚੋਣੀ। ਅੱਜ ਤਾਂ ਮੀਂਹ ਨੇ, ਹਾਏ ਰੱਬਾ, ਇੰਨੀ ਜ਼ਿਆਦਾ ਗਰਮੀ ਕਰਤੀ ਮੀਂਹ ਨੇ ਤਾਂ। ਮੈਨੂੰ ਤਾਂ ਵਧੀਆ ਨਹੀਂ ਲੱਗਦਾ ਇੱਦਾਂ ਦਾ ਮੀਂਹ। ਮੈਨੂੰ ਤਾਂ ਉਹ ਮੀਂਹ ਵਧੀਆ ਲੱਗਦਾ ਜਿਹੜਾ ਰਿਸਮਾ ਜਿਹਾ ਪੈਂਦਾ ਹੁੰਦਾ, ਫਿਰ ਮੌਸਮ ਵੀ ਬਹੁਤ ਵਧੀਆ ਹੁੰਦਾ, ਠੰਡਾ ਠੰਡਾ, ਹਨਾ, ਤੇ ਵਧੀਆ ਲੱਗਦਾ ਆ। ਤੇ ਜਿਹੜਾ ਇੱਥੇ ਮੰਜਾ ਖੜਾ ਹੁੰਦਾ ਸੀ ਉਹ ਹੁਣ ਇੱਦਾਂ ਖੜਾ, ਉਹ ਹੁਣ ਇੱਦਾਂ ਖੜਾ, ਉਹਦੇ ਵਿੱਚੋਂ ਬਾਣ ਕੱਢਤਾ। ਆਉਣਾ ਪੁੱਤ ਆਉਣਾ, ਤੇਰੇ ਕੋਲ ਹੀ ਆਉਣਾ। ਪਰੀ ਦੇਖਦੀ ਆ, ਬਾਣ ਕੱਢਤਾ ਉਹ ਚੋਂ, ਬਾਣ ਆ ਪਿਆ ਜਨਰੇਟਰ ਤੇ। ਰੋਜ਼ ਧੂਣੀ 'ਚ ਸੇਕ ਦਿੰਦੇ ਆ ਥੋੜ੍ਹਾ ਜਿਹਾ, ਧੂਣੀ 'ਚ ਲਾ ਦਿੰਦੀ ਹੁੰਦੀ ਆ ਮੈਂ। ਹਾਂ ਪੁੱਤ ਕੀ ਹੋ ਗਿਆ? ਕੀ ਇੰਨਾ ਬਈ ਕਾਕੇ ਨੇ ਕੀ ਕਰਨਾ, ਦੰਦੀ ਵੱਢਣੀ ਮੈਨੂੰ? ਕੀ ਹੋ ਗਿਆ? ਮੱਖੀ ਨੇ ਦੰਦੀ ਵੱਢੀ ਪਰੀ ਦੀ, ਪਰੀ ਮੇਰੇ ਦੰਦੀ ਵੱਢਣ ਆਉਂਦੀ ਸੀ।
ਉਹ ਤੇਰੀ ਗੰਦੇ ਬੱਚੇ ਦੀ, ਲੱਤ ਮਾਰਦੀ ਆ ਬਹੁਤ ਜ਼ੋਰ ਦੀ। ਚਲੋ, ਪਰੀ ਦੀ ਮੰਮੀ ਧਾਰ ਤਾਂ ਚੋਤੀ ਇਹਨਾਂ ਨੇ, ਕੱਢਣਗੇ ਬਾਹਰ, ਫੇਰ ਆਊਗੀ ਆਪਣੀ ਵਾਰੀ। ਸਤਿ ਸ਼੍ਰੀ ਅਕਾਲ ਤਾਂ ਕਰ ਦਿਆ ਕਰੋ, ਕਹਿੰਦੇ ਸਾਊ ਬਹੁਤ ਹੋ ਤੁਸੀਂ ਤਾਂ। ਹੈਂ? ਕਹਿੰਦੇ ਸਾਊ ਏ ਬਹੁਤ ਨੇ ਇਹ, ਹੈਂ? ਸਾਊ ਹੋ ਤੁਸੀਂ? ਸਾਤੋਂ ਪੁੱਛੋ ਵੀ ਸਾਊ ਨੇ? ਨਹੀਂ, ਸਾਊ ਨੇ, ਗੱਲ ਤਾਂ ਸਹੀ ਹੈ, ਸਾਊ ਨੇ ਬਈ, ਵਧੀਆ ਨੇ, ਬਾਕੀ ਦੁਨੀਆ ਨਾਲੋਂ ਵਧੀਆ ਆ। ਮੈਂ ਇੱਥੇ ਹੀ ਆ, ਲਿਆਓ ਕੱਢ ਲਿਆਓ। ਗਾਰਾ ਹੀ ਗਾਰਾ ਹੋ ਜਾਂਦਾ ਸਾਡੇ, ਕਾਹਦਾ ਮੀਂਹ ਪੈਂਦਾ। ਕੱਚਿਆਂ ਰਾਹਾਂ ਦੇ ਕਾਹਦੇ ਮੀਂਹ। ਲਓ ਜੀ, ਕਰਤਾ ਬੰਦ ਦਰਵਾਜ਼ਾ। ਸਾਊ ਬੰਦੇ ਨਹੀਂ ਹੈਗੇ ਤਾਂ ਸਾਊ ਨੇ, ਇਹ ਗੱਲ ਤਾਂ ਮੰਨਣ ਯੋਗ ਆ ਵੀ ਭਾਈ ਸਾਊ ਨੇ। ਗਾਂ ਹੁਣ ਆਪਣੀ ਕੁਛ ਠੀਕ ਆ ਪਹਿਲਾਂ ਨਾਲੋਂ। ਹੈਗਾ ਹੀ ਉਹਦੇ ਉਹ ਜਿਵੇਂ ਜੁਝਾਰ ਦੇ ਗੜ 'ਚ ਨਿਕਲਿਆ ਸੀਗਾ, ਉਹ ਪੱਕ ਕੇ ਨਾ ਉੱਪਰ ਆ ਗਿਆ ਪੈਰ ਦੇ। ਬਹੁਤ ਔਖਾ ਹੋਇਆ। ਪਸ਼ੂ ਰੱਖ ਲਓ, ਪਸ਼ੂ ਰੱਖ ਲਓ, ਹਨਾ, ਮੁੱਲ ਦੁੱਧ ਪੀਣ ਵਾਲਿਆਂ ਨੂੰ ਬਈ ਇਹ ਆ ਦੁੱਧ ਦਾ ਰੇਟ ਜਿਹੜਾ ਕਹਿੰਦੇ ਨੇ, ਹਾਂ, ਖੜ ਜਾ, ਧਰਦੇ ਆ ਦੁੱਧ, ਕਹਿੰਦੇ ਦੁੱਧ ਮਹਿੰਗਾ ਦਿੰਦੇ ਆ, ਹਨਾ, ਤੇ ਸਾਤੋਂ ਪੁੱਛੋ ਦੁੱਧ ਕਿਵੇਂ ਬਣਦਾ, ਹਨਾ। ਦੁੱਧ ਬਣਾਉਣਾ ਖੇਲ ਨਹੀਂ ਪਈ, ਪਸ਼ੂਆਂ ਨਾਲ ਪਸ਼ੂ ਹੋਣਾ ਪੈਂਦਾ, ਫੇਰ ਕਿਤੇ ਜਾ ਕੇ ਦੁੱਧ ਦਾ ਮੂੰਹ ਦੇਖਦੇ ਆਪਾਂ। ਅੱਜ ਜਿੱਦਾਂ ਸਵੇਰ ਦੀ ਹੁਣ ਲਾਈਟ ਗਈ ਹੋਈ ਸੀ, ਹੁਣ ਇਹ ਮੇਰੇ ਖਿਆਲ ਨਾਲ 2 ਵਜੇ ਦੇ ਉੱਠੇ ਹੋਏ ਆ, 2 ਵਜੇ ਦੇ ਹੀ ਇੱਥੇ ਫਿਰਦੇ ਆ, ਹਨਾ। ਚਾਹੇ ਪਸ਼ੂ ਆਪਾਂ ਦੋ ਰੱਖੇ ਆ, ਚਾਹੇ ਚਾਰ ਰੱਖੇ ਆ, ਚਾਹੇ 10 ਰੱਖੇ ਆ, ਚਾਹੇ 100 ਰੱਖੇ ਆ, ਚਾਹੇ 25 ਰੱਖੇ ਆ, ਵਿੱਚੇ ਰਹਿਣਾ ਪੈਂਦਾ ਬਈ, ਤਾਂ ਜਾ ਕੇ ਕਿਤੇ ਦੁੱਧ ਦਾ ਮੂੰਹ ਦੇਖਦੇ ਆ ਆਪਾਂ, ਹਨਾ। ਤੇ ਫੀਡ ਦਾ ਰੇਟ ਵੱਧਦਾ, ਤਾਰੇ ਮੀਰੇ ਦਾ ਰੇਟ ਵੱਧਦਾ, ਦੁੱਧ ਦਾ ਰੇਟ ਨਹੀਂ ਵੱਧਦਾ ਹੈਗਾ। ਕੋਈ ਰੇਟ ਰੂਟ ਨਹੀਂ ਹੈਗਾ ਦੁੱਧ ਦਾ। ਜੇ ਆਪਾਂ ਕਹੀਏ ਵੀ ਦੁੱਧ ਦਾ ਰੇਟ ਆ, ਜਿਹੜੇ ਮੁੱਲ ਲੈਂਦੇ ਆ ਉਹਨਾਂ ਨੂੰ ਮਹਿੰਗਾ ਲੱਗਦਾ ਭਾਈ। ਸਾਡਾ ਤਾਂ ਡੈਰੀ ਦੇ ਵਿੱਚ ਫੈਂਟ ਦੇ ਹਿਸਾਬ ਨਾਲ ਬੈੜੀਆਂ ਦਾ ਮੇਰੇ ਖਿਆਲ ਨਾਲ ਮਸਾਂ ਕਦੇ ਲੱਗਿਆ ਹੋਊ 35, ਸਾਡਾ ਤਾਂ ਉਹੀ 30, 31, 32 ਦੇ ਵਿੱਚ ਵਿੱਚ ਹੀ ਲੱਗਦਾ, ਉਹ ਵੀ ਕਦੇ ਹੀ ਲੱਗਦਾ ਹੋਊਗਾ। ਹੁਣ ਜਿਵੇਂ ਵਿਚਾਰੀ ਇਹ ਬਿਮਾਰ ਰਹਿੰਦੀ ਆ, ਬਹੁਤ ਔਖਾ ਏ। ਇਹਨੂੰ ਵੀ ਮੌਕਾ ਮਿਲ ਜਾਂਦਾ ਮੈਟ ਤੇ ਖੜਨ ਦਾ, ਇਹ ਮੌਕਾ ਨਹੀਂ ਛੱਡਦੀ ਹੈਗੀ, ਜਦ ਹੀ ਮੈਟ ਤੇ ਖੜ ਜਾਂਦੀ ਹੈ। ਚਲੋ ਮੈਂ ਵੀ ਹੁਣ ਰੱਖਾਂ ਕੈਮਰਾ, ਕਿਉਂਕਿ ਕੈਮਰਾਮੈਨ ਆਪਣੇ ਕੋਲੇ ਹੈ ਨਹੀਂ ਕੋਈ। ਵੱਡਾ ਬੇਟਾ ਜਿੰਮ ਚਲੇ ਗਿਆ, ਜੁਝਾਰ ਸੌਂ ਗਿਆ, ਜੁਝਾਰ ਪਿਆ ਵੀ ਕਿਨਾਰੇ ਤੇ ਆ, ਉਹਨੂੰ ਮੈਂ ਕਰਕੇ, ਜੁਝਾਰ ਨੂੰ ਮੈਂ ਕਰਕੇ ਆਉਣੀ ਆ ਬੈੱਡ ਦੇ ਗੱਭੇ ਜੇ ਨੂੰ, ਫੇਰ ਆ ਕੇ ਤਾਂ ਚੋ ਤੇ ਕੰਟੀਨਿਊ ਹੋਇਆ ਤਾਂ ਵਲੌਗ ਮੈਂ ਜ਼ਰੂਰ ਕਰੂੰਗੀ, ਕੰਟੀਨਿਊ ਰੱਖੂੰਗੀ। ਜੇ ਨਾ ਹੋਇਆ ਫਿਰ ਕਹਿ ਨਹੀਂ ਸਕਦੇ ਹਨਾ ਆਪਾਂ, ਕਿਉਂਕਿ ਕੰਮ ਹੀ ਹਾਲੇ ਬਹੁਤ ਪਏ ਨੇ। ਮੈਂ ਸਬਜ਼ੀ ਬਣਾਉਣੀ ਆ, ਡੈਡੀ ਨਾਲ ਬੈਠੇ ਰਹੇ, ਗੱਲਾਂ ਬਾਤਾਂ ਕਰੀ ਗਏ ਹਜ਼ੂਰ ਸਾਹਿਬ ਦੀਆਂ, ਸਾਰਾ ਡੈਡੀ ਦੱਸਦੇ ਰਹੇ ਉੱਥੋਂ ਦਾ ਜਿਹੜਾ ਜਿਹੜਾ ਉਹਨਾਂ ਨੇ ਦੇਖਿਆ, ਫਿਰ ਸੁਣਨਾ ਵੀ ਪੈਂਦਾ ਹਨਾ। ਜਦੋਂ ਕਰਮਾਂ 'ਚ ਹੋਊਗਾ, ਮੈਂ ਕਦੇ ਨਹੀਂ ਗਈ ਗੀ, ਜਦੋਂ ਕਰਮਾਂ 'ਚ ਹੋਊਗਾ ਜਾਵਾਂਗੇ, ਦੇਖਾਂਗੇ।
ਤੇ ਫਿਲਹਾਲ ਜੋ ਵੀ ਆਪਾਂ ਨੂੰ ਆਪਣੇ ਮੰਮੀ ਡੈਡੀ ਕੋਈ ਵੀ ਜਾ ਕੇ ਆ ਕੇ ਉੱਥੋਂ ਦਾ ਇਤਿਹਾਸ ਦੱਸਦਾ, ਬਹੁਤ ਵਧੀਆ ਲੱਗਦਾ ਸੁਣ ਕੇ, ਹਨਾ। ਕਰਮਾਂ 'ਚ ਹੋਇਆ ਜ਼ਰੂਰ ਜਾਣਾ ਆ, ਵਾਹਿਗੁਰੂ ਕਰੇ ਕਰਮਾਂ 'ਚ ਲਿਖ ਦੇਵੇ। ਜਿੱਦਾਂ ਹੁਣ ਜੁਝਾਰ ਕਹਿੰਦਾ ਸੀ, ਕਹਿੰਦਾ ਜਦੋਂ ਹੁਣ ਦੁਬਾਰਾ ਹਨਾ ਨਾਨੂ ਪਾਪਾ ਜਾਣਗੇ ਤਾਂ ਮੈਂ ਨਾਲ ਜਾਊਂਗਾ, ਤੇ ਮੇਰੇ ਤੋਂ ਬਿਨਾਂ ਜੁਝਾਰ ਨਹੀਂ ਜਾ ਸਕਦਾ। ਬਾਕੀ ਦੇਖੀ ਜਾਂਦੀ ਆ, ਕਰਮਾਂ 'ਤੇ ਡਿਪੈਂਡ ਆ। ਜੇ ਵਾਹਿਗੁਰੂ ਨੇ ਉੱਥੋਂ ਦਾ ਅੰਜਲ ਲਿਖਿਆ ਤਾਂ ਆਪਾਂ ਜ਼ਰੂਰ ਜਾਵਾਂਗੇ। ਲਓ ਜੀ, ਆਪਾਂ ਮੱਝ ਦੀ ਧਾਰ ਚੋ ਲਈ, ਗਾਂ ਦੀ ਵੀ ਚੋਤੀ, ਤੇ ਹੁਣ ਝੋਟੀ ਧਾਰ ਚੋਣੀ ਆ, ਉਹਦੇ ਆਪਾਂ ਨੂੰ ਅੱਗੇ ਖੜਨਾ ਪੈਣਾ। ਮਿੱਠੀ ਨੂੰ ਦੁੱਧ ਧਰਨਾ ਹਲੇ, ਹਨਾ, ਮਿੱਠੀ ਨੂੰ ਸੱਚ ਪਰੀ ਨੂੰ ਦੁੱਧ ਧਰਨਾ। ਤੇ ਮਿੱਠੀ ਨੇ ਦੁੱਧ ਪੀ ਲਿਆ, ਮਿੱਠੀ ਦੀ ਮੰਮਾ ਵੀ ਬਾਹਰ ਆ ਗਈ, ਮਿੱਠੀ ਵੀ ਬਾਹਰ ਆ ਗਈ। ਤੇ ਹੁਣ ਇਹ ਨਾ ਕਿਹੋ ਮੈਂ ਝਾੜੂ ਨਹੀਂ ਲਾਉਂਦੀ ਹੈਗੀ, ਉਹ ਝਾੜੂ ਲਾਉਂਦੀ ਆ। ਇਹ ਸਾਡੇ ਘਰ ਦਾ ਰਿਵਾਜ ਆ। ਅਸੀਂ ਕਦੇ ਵੀ ਇਹ ਨਹੀਂ ਕੀਤਾ ਹੈਗਾ ਵੀ ਉਹ ਮੈਂ ਹੀ ਝਾੜੂ ਲਾਉਂਗੀ, ਵੀ ਇਹ ਮੇਰਾ ਕੰਮ ਆ ਜਾਂ ਇਹਨਾਂ ਦਾ ਕੰਮ ਆ। ਇਹਨਾਂ ਦਾ ਕੰਮ ਆਪਾਂ ਵੀ ਬੜੇ ਖੁਸ਼ ਹੋ ਕੇ ਕਰ ਲਈਦਾ। ਤੇ ਬਾਕੀ ਰਹੀ ਪਸ਼ੂਆਂ ਦੇ ਵਿੱਚ ਝਾੜੂ ਝੂੜੂ ਲਾਉਣ ਵਾਲੀ ਗੱਲ, ਉਹ ਇਹਨਾਂ ਦਾ ਜ਼ਿਆਦਾਤਰ ਇਹਨਾਂ ਦਾ ਕੰਮ ਆ ਤੇ ਇਹਨਾਂ ਨੂੰ ਵਧੀਆ ਲੱਗਦਾ। ਜੇ ਅਸੀਂ ਕਰ ਵੀ ਦਿੰਦੇ ਹਾਂ, ਇਹ ਨਗੋਚਾਂ ਕੱਢਦੇ ਨੇ, ਫੇਰ ਭਾਈ ਸਾਨੂੰ ਗੁੱਸਾ ਆ ਜਾਂਦਾ, ਹਨਾ। ਵੀ ਜਿਹੜੇ ਬੰਦੇ ਨੇ ਇੱਥੇ ਰਹਿਣਾ, ਉਹ ਜਿਵੇਂ ਕਹਿੰਦੇ ਆ ਵੀ ਉਹ ਸਾਫ਼ ਸਫਾਈ ਆਪ ਹੀ ਕਰਦਾ, ਹਨਾ, ਉਹਨੂੰ ਪਰਫੈਕਟ ਆਪਦੇ ਕੰਮ ਦਾ ਪਤਾ ਆ, ਮੇਨ ਗੱਲ ਇਹ ਆ। ਤੇ ਬਾਕੀ ਝਾੜੂ ਝੂੜੂ ਵਾਲੀ ਤੁਹਾਨੂੰ ਪਤਾ ਹੀ ਆ, ਹਨਾ, ਵੀ ਆਪਾਂ ਨਹੀਂ ਕਦੇ ਇਹੋ ਜਿਹਾ ਨਹੀਂ ਕੀਤਾ ਹੈਗਾ। ਆਪਾਂ ਕਰ ਲਈਦਾ, ਸਾਰੇ ਕੰਮ ਕਰ ਲਈਦੇ, ਚਾਹੇ ਉਹ ਕੋਈ ਵੀ ਕੰਮ ਹੋਵੇ, ਬੰਦਿਆਂ ਵਾਲੇ ਬੁੜੀਆਂ ਵਾਲੇ ਕੰਮ ਸਾਰੇ ਕਰ ਲਈਦੇ ਆ। ਕੋਈ ਵੀ ਸਾਧਨ ਨਹੀਂ ਚਲਾਉਣਾ ਆਉਂਦਾ, ਬਾਕੀ ਸਾਰੇ ਕੰਮ ਕਰਨੇ ਆਉਂਦੇ ਆ। ਹਟ ਕੱਪੜੇ ਖਾਂਦਾ ਗੰਦਾ ਬੱਚਾ। ਆ ਲੈ ਮਿੱਟੀ। ਇੱਧਰ ਦੇਖ ਗੰਦੀ ਜੀ। ਬੜੀ ਜ਼ਿਆਦਾ ਗਰਮੀ ਆ। ਮੀਂਹ ਪਾ ਕੇ ਤਾਂ ਰੱਬ ਨੇ ਉਂਝ ਪਤਾ ਨਹੀਂ ਕੀ ਕਰਤਾ। ਆ ਲੈ ਲੂਸਨ, ਇੱਧਰ ਦੇਖ।
ਇਹਦਾ ਕੀ ਬਣੂ ਮਿੱਠੇ ਦਾ?
ਜਿਵੇਂ ਜਿਵੇਂ ਇਹ ਟਕਾ ਲਈ ਔਕੜੇ, ਉਹਨੂੰ ਟਕਾ ਲਾਂਗੇ। ਬਾਹਲੀਆਂ ਹੁਣ ਮੈਸਾਂ ਨੇ ਹੋਣ ਵਾਲੀਆਂ ਤਾਂ ਅੱਗੇ ਸਾਊ ਹੁੰਦੀਆਂ ਨੇ। ਇਹ ਰੱਸਾ ਜੱਬ।
ਖੜ ਜਾ।
ਲੈ ਖਾ ਲਾ।
ਖਾਈ ਜਾ ਭਾਈ।
ਖਾਈ ਜਾ।
ਪਤਾ ਕੁਛ ਨਹੀਂ ਹੈਗਾ।
ਸਿੱਧੀ ਖੜੀ ਰਹਿ ਇੱਕਣੇ, ਕੈਮਰੇ ਤੇ ਲੱਗ ਜਾ। ਲੈ ਮੇਰੇ ਕੋਲ ਰੱਖਿਆ ਹੈ ਦਾਣਾ, ਮੈਂ ਪਾਈ ਜਾਣਾ। ਲੈ ਦੇ, ਲੈ ਬਰੂਰਾ ਭੁੱਕਦੀ ਆ, ਖਾਈ ਜਾ।
ਬਾਰਾ ਰੱਸਾ ਪਿਆ ਕਰ।
ਛੱਡਣਾ ਕਿਵੇਂ ਰਸਾ? ਹਟ ਜਾ ਫਿਰ,
ਇਹ ਮੂੜੀ ਬਣਾ ਕੇ ਫਿਰ ਪੈਣਾ।
ਛੱਡ ਦੇ ਇਹਨੂੰ, ਨਹੀਂ ਪੈਣਗੀਆਂ ਤੇਰੇ। ਆ ਗਈ ਮੈਂ, ਕੁੱਟ ਪਊਗੀ ਇਹਦੇ ਹੁਣ। ਹਟ ਜਾ, ਇਹਨੂੰ ਰੱਸਾ ਚੱਬਣ ਦੀ ਆਦਤ ਪੈ ਗਈ, ਕਿਵੇਂ ਹਟੂਗੀ? ਕਹਿੰਦੇ ਜਿਹਨੂੰ ਪੈ ਜਾਵੇ ਉਹ ਜਾਂਦੀ ਨਹੀਂ ਰੱਸਾ ਚੱਬਣ ਦੀ ਆਦਤ, ਚਲੀ ਜਾਊ ਇਹਦੀ। ਇਹ ਰੱਸਾ ਚੱਬ, ਹਟ ਜਾ। ਉਹ ਲਾਈ ਹੋਇਆ ਪਿਆ ਤੁਹਾਡੇ ਭਾਅ ਦਾ ਤਾਂ।
ਪੱਖਾ ਬੰਦ ਕਰ ਲਓ।
ਪੰਖਾ ਬੰਦ ਕਰ।